ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ ਕਾਟਨ ਦੇ ਸੂਟ ਨੇ, ਮਸਲੀਨ ਕਾਟਨ ਦਾ ਹੀ ਦੁਪੱਟਾ ਰਹੇਗਾ। ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ ਸੱਤ ਸੌ ਰੁਪਏ, ਫ੍ਰੀ ਸ਼ਿਪਿੰਗ ਰਹੇਗੀ ਤੇ ਦੋ ਸੂਟਾਂ ਦਾ ਪ੍ਰਾਈਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਸੂਟ ਨੇ ਜਿਹੜੇ ਆਫਰ ਦੇ ਵਿੱਚ ਨੇ। ਪ੍ਰਿੰਟਡ ਹੈ ਜਿਹੜੀ ਸ਼ਰਟ ਰਹੇਗੀ ਬਾਰਡਰ ਵਾਲੀ ਤੇ ਪਲੇਨ ਬਾਟਮ ਰਹੇਗੀ। ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਕੋਈ ਵੀ ਦੋ ਸੂਟ ਹੈ ਜਿਹੜੇ ਤੁਸੀਂ ਆਪਣੀ ਚੁਆਇਸ ਦੇ ਇਹਨਾਂ ਵਿੱਚੋਂ ਲੈ ਸਕਦੇ ਹੋ। ਕੋਈ ਵੀ ਕਲਰ ਜਾਂ ਕੋਈ ਵੀ ਪ੍ਰਿੰਟ ਸੇਮ ਵੀ ਤੁਸੀਂ ਲੈ ਸਕਦੇ ਹੋ। ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਦੋ ਸੂਟ ਸਿਲੈਕਟ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਸੂਟ ਨੇ। ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਬਾਟਮ ਰਹੇਗੀ। ਇੱਕ ਪਚੱਤਰ ਵੱਡੇ ਪਨੇ ਦਾ ਸ਼ਰਟ ਦਾ ਫੈਬਰਿਕ ਰਹੇਗਾ ਤੇ ਦੋ ਮੀਟਰ ਵੱਡੇ ਪਨੇ ਦੀ ਬਾਟਮ ਦਾ ਫੈਬਰਿਕ ਰਹੇਗਾ। ਪ੍ਰੋਪਰ ਸੂਟ ਬਣੇਗਾ, ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਦੁਪੱਟਾ ਜਿਹੜਾ ਮਲਮਲ ਕਾਟਨ ਦਾ, ਦੁਪੱਟੇ ਤੇ ਵੀ ਵਰਕ ਰਹੇਗਾ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਸੂਟ ਨੇ। ਪ੍ਰਿੰਟਡ ਸ਼ਰਟ ਤੇ ਪਲੇਨ ਬਾਟਮ ਦੇ ਨਾਲ ਹੋਣਗੇ, ਵਿਦਆਊਟ ਦੁਪੱਟਾ ਨੇ। ਕਲਰ ਆਪਸ਼ਨ ਹੈ ਜਿਹੜੀ ਇਹਨਾਂ ਵਿੱਚ ਇਹ ਵਾਲੇ ਸਾਰੇ ਅਵੇਲੇਬਲ ਨੇ। ਤੁਸੀਂ ਕੋਈ ਵੀ ਸੂਟ ਹੈ ਜਿਹੜਾ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਸੂਟ ਨੇ। ਸ਼ਰਟ ਦੀ ਚਿਕਨ ਵਰਕ ਵਾਲੀ ਐਮਬ੍ਰੋਇਡਰੀ ਰਹੇਗੀ ਫਰੰਟ ਸਾਈਡ, ਬੈਕ ਸਾਈਡ ਹੈ ਜਿਹੜੀ ਪਲੇਨ ਰਹੇਗੀ। ਦੁਪੱਟਾ ਹੈ ਜਿਹੜਾ ਔਰਗੈਂਜ਼ਾ ਦਾ ਹੈਂਡ ਪੇਂਟ ਨਾਲ ਵਿਦ ਸਕੈਲਪਿੰਗ ਰਹੇਗੀ। ਪ੍ਰਾਈਸ ਸਭ ਦਾ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਇਹ ਬਰਬਰੀ ਕਾਟਨ ਦਾ ਸੂਟ ਰਹੇਗਾ, ਸੇਮ ਐਜ਼ it is ਹੈ ਜਿਹੜਾ ਵਰਕ ਰਹੇਗਾ। ਦੁਪੱਟਾ ਹੈ ਜਿਹੜਾ ਇਹਨਾਂ ਵਿੱਚ ਕੋਟੇ ਦਾ ਰਹੇਗਾ। ਇਹ ਵਾਲੇ ਸਾਰੇ ਕਲਰ ਜਿਹੜੇ ਅਵੇਲੇਬਲ ਨੇ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਜਿਹੜਾ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਸ਼ਰਟ ਹੈ ਉਹ ਟੈਬੀ ਦੀ ਰਹੇਗੀ, ਸ਼ਰਟ ਤੇ ਲੈਸ ਵਰਕ ਰਹੇਗਾ। ਬਾਟਮ ਮਸਲੀਨ ਦੀ ਰਹੇਗੀ ਤੇ ਟੈਬੀ ਦਾ ਹੀ ਦੁਪੱਟਾ ਰਹੇਗਾ। ਦੁਪੱਟੇ ਤੇ ਲੈਸ ਵਰਕ ਤੇ ਪੈਚ ਵਰਕ ਰਹੇਗਾ।